babbu maan ਅਤੇ Guru Randhawa ਦੀ Shaunki Sardar film ਦੀ ਜੇ ਗੱਲ ਕਰੀਏ ਤਾਂ ਹਾਲਾਂਕਿ ਸੋਲਾਂ ਮਈ ਨੂੰ ਸਭ ਲੋਕਾਂ ਦੇ ਵਾਸਤੇ ਜਾਂ ਅੰਤਰਰਾਸ਼ਟਰੀ ਲੈਵਲ ਤੇ ਕਹੀਏ ਤਾਂ ਰਿਲੀਜ਼ ਹੋਣਾ ਹੈ, ਪਰ ਉਦੋਂ ਪਹਿਲਾਂ ਰੱਖੇ ਗਏ ਸਪੈਸ਼ਲ ਸ਼ੋਅ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਜਿੱਥੇ ਪੱਤਰਕਾਰ ਅ, ਅ, ਸ਼ਾਮਲ ਹੋਏ ਤੇ ਨਾਲ ਹੀ ਬਹੁਤ ਸਾਰੇ ਦੇਸ਼ਾਂ ਦੇ diplomat ਸ਼ਾਮਲ ਹੁੰਦੇ ਨੇ। ਹਾਲਾਂਕਿ ਇਸ ਫਿਲਮ ਦਾ ਜੇ ਜ਼ਿਕਰ ਕੀਤਾ ਜਾਵੇ ਤਾਂ ਪੰਜਾਬੀ ਸੱਭਿਆਚਾਰ, ਬਹਾਦਰੀ ਨੂੰ ਜਿਸ ਤਰ੍ਹਾਂ ਦੇ ਨਾਲ ਪ੍ਰਦਰਸ਼ਿਤ ਕੀਤਾ ਗਿਆ, ਉਹਦੀ ਹਰ ਕੋਈ ਪਾਸੇ ਸ਼ਲਾਘਾ ਹੋ ਰਹੀ ਹੈ ਤੇ ਨਾਲ ਹੀ ਇਸ ਫਿਲਮ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਚਰਚਾ ਇਸ ਚੀਜ਼ ਨੂੰ ਲੈ ਕੇ ਵੀ ਹੈ, ਕਿਉਂਕਿ ਕਲਾਕਾਰਾਂ ਦੀ ਜੇ ਗੱਲ ਕਰੀਏ ਤਾਂ babbu maan ਤੇ Guru Randhawa ਨੂੰ ਜਿਸ ਤਰ੍ਹਾਂ ਦੇ ਨਾਲ ਪਸੰਦ ਕੀਤਾ ਜਾ ਰਿਹਾ ਤੇ ਉਹਨਾਂ ਦੀ ਅ, ਫਿਲਮਾਈ ਗਈ ਇਸ ਫਿਲਮ ਦੇ ਵਿੱਚ ਜੇ ਕਹੀਏ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਫੈਕਟਸ ਲੋਕਾਂ ਨੂੰ ਦੇਖਣ ਨੂੰ ਮਿਲਣਗੇ, ਜਿਸ 'ਚ ਸੱਭਿਆਚਾਰ ਅਤੇ ਪੰਜਾਬੀ ਬਹਾਦਰੀ ਦੀ ਗੱਲ ਹੈ ਜਿਹੜੀ ਵੱਡਮੁੱਲੇ ਤੌਰ ਤੇ ਹੋਈ ਹੈ। ਹਾਲਾਂਕਿ ਸੋਲਾਂ ਮਈ ਨੂੰ ਲੋਕਾਂ ਦੇ ਵਾਸਤੇ ਜੇ ਕਹੀਏ ਕਿ ਵੱਡੇ ਪਰਦੇ ਤੇ ਫਿਲਮ ਨੂੰ ਰਿਲੀਜ਼ ਕੀਤਾ ਜਾਊਗਾ, ਉਦੋਂ ਪਹਿਲਾਂ ਮਿਲ ਰਹੀ ਇਸ ਪ੍ਰਾਪਤੀ ਦੇ ਵਿੱਚ ਕਹਿ ਸਕਦੇ ਹਾਂਗੇ ਕਿ ਜਿੱਥੇ ਅ, ਤਮਾਮ ਸਮ- ਅ, ਸਮਾਜ ਦੇ ਉਹ ਸਨਮਾਨਿਤ ਵਰਗ ਜਦੋਂ ਫਿਲਮ ਨੂੰ ਪਸੰਦ ਕਰ ਰਹੇ ਨੇ ਤਾਂ ਕਿਤੇ ਨਾ ਕਿਤੇ ਉਮੀਦ ਕੀਤੀ ਜਾ ਰਹੀ ਹੈ ਕਿ ਆਮ ਲੋਕਾਂ ਦੇ ਲਈ ਵੀ ਇਹ ਇੱਕ ਜਿੱਥੇ ਇੱਕ ਪਾਸੇ ਮਨੋਰੰਜਨ ਦਾ ਸਾਧਨ ਹੋਊ ਤਾਂ ਦੂਜੇ ਪਾਸੇ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਬਹਾਦਰੀ ਦੀਆਂ ਤਮਾਮ ਉਹ ਕਿੱਸੇ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੇ ਜਿਹਦੇ ਜਿਹਨੂੰ babbu maan ਅਤੇ Guru Randhawa ਨੇ ਫਿਲਮਾਇਆ। ਹਾਲਾਂਕਿ ਦੇਖਣਾ ਹੋਊਗਾ ਕਿ ਜਦੋਂ ਲੋਕਾਂ ਦੇ ਸਮੂਰਤ ਫਿਲਮ ਹੁੰਦੀ ਹੈ, ਉਦੋਂ ਬਾਅਦ ਕਿਸ ਤਰ੍ਹਾਂ ਦੇ ਨਾਲ ਆਖਰ ਪੰਜਾਬੀ ਸੱਭਿਆਚਾਰ ਅੱਗੇ ਵਧਦਾ। ਪਰ ਇਹ ਕਿਹਾ ਜਾ ਸਕਦਾ ਕਿ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਸਪੈਸ਼ਲ ਸਕਰੀਨਾਂ ਹੁੰਦੀਆਂ ਨੇ, ਆਮ ਤੌਰ ਤੇ ਲੋਕ ਜਦੋਂ ਆਪਦੇ ਰਿਵਿਊ ਨੇ ਜਿਹੜੇ ਦਿੰਦੇ ਨੇ, ਬੇਹੱਦ ਵਡਮੁੱਲੇ ਤੌਰ ਤੇ ਖਾਸ ਰਹਿੰਦੇ ਨੇਗੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।